ਜਿਵੇਂ ਕਿ ਆ ਪੰਚਾਇਤਾਂ ਦੀ ਗੱਲ ਕੀਤੀ ਤੇ ਇਹ ਭਖਦਾ ਜਿਹੜਾ ਮਸਲਾ ਹੈ, ਇਹ ਪੰਜਾਬ ਦੇ ਵਿੱਚ ਹੁਣ ਅੱਗੇ ਅੱਗੇ ਬੜਾ ਭਖਦਾ ਜਾਏਗਾ, ਹੋਰ ਗੱਲਾਂ ਬਾਹਰ ਆਉਣਗੀਆਂ, ਹੋਰ ਵਿਰੋਧ ਹੋਏਗਾ। ਇਸ ਮਸਲਿਆਂ ਦੇ ਵਿੱਚ ਸੁਨੀਲ ਜਾਖੜ ਦੀ ਐਂਟਰੀ ਹੁੰਦੀ ਹੈ। ਸੁਨੀਲ ਜਾਖੜ ਦੀ ਜਿਹੜੀ ਗੱਲ ਹੈ, ਉਹ ਬੜੇ ਦਿਨਾਂ ਤੋਂ ਚੁੱਪ ਬੈਠੇ ਸੀਗੇ, ਉਹਨਾਂ ਦੀ ਕੋਈ ਗੱਲ, ਕੋਈ ਬਿਆਨ ਬਾਹਰ ਨਹੀਂ ਆਇਆ। ਅਚਾਨਕ ਇੱਕ ਗੱਲ ਬਾਹਰ ਆਉਂਦੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਪਰ ਉਹਦੇ ਵਿੱਚ ਜਿਹੜੀ BJP Punjab ਹੈਗੀ ਹੈ, ਉਹ ਉਹਨਾਂ ਨੇ ਨਕਾਰ ਦਿੱਤਾ ਹੈ ਵੀ ਜਿਹੜੇ ਸੁਨੀਲ ਜਾਖੜ ਨੇ, ਕੋਈ ਉਹਨਾਂ ਨੇ ਅਸਤੀਫਾ ਨਹੀਂ ਦਿੱਤਾ। ਪਰ ਸੁਨੀਲ ਜਾਖੜ ਵੱਲੋਂ ਨਹੀਂ ਕੋਈ ਤਾਂ ਬਿਆਨ ਆਇਆ, ਨਾ ਉਹਨਾਂ ਨੇ ਇਹ ਕਿਹਾ ਮੈਂ ਅਸਤੀਫਾ ਦਿੱਤਾ, ਨਾ ਉਹਨਾਂ ਨੇ ਕਿਹਾ ਵੀ ਮੈਂ ਅਸਤੀਫਾ ਨਹੀਂ ਦਿੱਤਾ। ਅਸਲੀ ਕਾਰਨ ਕੀ ਹੈ? ਕਿ ਗੱਲ ਦੇ ਵਿੱਚ ਸੱਚਾਈ ਹੈ ਉਹਨਾਂ ਦੇ ਅਸਤੀਫਾ ਦੇਣ ਦੇ ਵਿੱਚ? ਕੁਛ ਨਾ ਕੁਛ ਤੇ ਲੱਗਦਾ ਹੈ ਵੀ ਕੁਛ ਹੋਇਆ ਹੈ ਪਾਰਟੀ ਦੇ ਵਿੱਚ।
ਭਾਜਪਾ ਸੂਬਾ ਪ੍ਰਧਾਨ ਜਿਹੜੇ ਨੇ ਪੰਜਾਬ ਦੇ ਸੁਨੀਲ ਜਾਖੜ, ਪਹਿਲੀ ਗੱਲ ਤਾਂ ਜਿੱਦਣ ਇਹ ਪ੍ਰਧਾਨਗੀ ਇਹਨਾਂ ਨੂੰ ਮਿਲੀ, ਔਰ ਪ੍ਰਧਾਨਗੀ BJP Punjab ਦੀ ਲੀਡਰਸ਼ਿਪ ਨੇ ਨਹੀਂ ਦਿੱਤੀ, ਇਹ ਦਿੱਤੀ ਹੈ ਹਾਈ ਕਮਾਂਡ ਭਾਜਪਾ ਨੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, JP Nadda ਦੇ ਵੱਲੋਂ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ। ਇਸ ਤਿਕੜੀ ਦੇ ਵੱਲੋਂ ਥਾਪੜਾ ਦਿੱਤਾ ਗਿਆ ਸੁਨੀਲ ਜਾਖੜ ਨੂੰ, ਤਾਂ ਉਹ ਆਏ। ਔਰ ਚਰਚਾ ਇਹ ਹੈ, ਜਿਹੜੇ ਤੱਥ ਬੋਲਦੇ ਆ ਕਿ ਜੁਲਾਈ ਮਹੀਨੇ ਤੋਂ ਹੀ ਇਹ ਚਰਚਾ ਚੱਲ ਗਈ ਸੀ। ਜਦੋਂ ਜਲੰਧਰ ਦੀ ਜਿਮਨੀ ਚੋਣ ਹੋਈ ਤਾਂ ਉਦੋਂ ਤੋਂ ਹੀ ਇਹ ਗੱਲ ਸਾਹਮਣੇ ਆ ਗਈ ਸੀ ਤੇ ਸੁਨੀਲ ਜਾਖੜ ਹੋਰਾਂ ਦਾ ਕਹਿਣਾ, ਉੱਥੇ ਜਾ ਕੇ ਜਿਹੜੇ ਪਾਰਟੀ ਦੇ ਅੰਦਰੂਨੀ ਕਈ ਲੀਡਰ ਦੱਸਦੇ ਆ ਵੀ ਉੱਥੇ ਜਾ ਕੇ ਉਹ ਪਹੁੰਚ ਗਏ ਔਰ ਉਹਨਾਂ ਨੇ ਜਾ ਕੇ ਸਪਸ਼ਟ ਕਰ ਦਿੱਤਾ ਕਿ ਹੁਣ ਪ੍ਰਧਾਨ ਦੇ ਤੌਰ ਦੇ ਉੱਤੇ ਮੈਂ ਚੱਲਣ ਲਈ ਤਿਆਰ ਨਹੀਂ, ਜ਼ਿੰਮੇਵਾਰੀ ਚੁੱਕਣ ਲਈ ਤਿਆਰ ਨਹੀਂ, ਮੈਨੂੰ ਆਪਣੇ ਵੀ ਰੁਝੇਵੇਂ ਨੇ ਤੇ ਕੁਝ ਲੀਡਰਸ਼ਿਪ ਵੀ ਆ ਜਿਹੜੀ ਉਹ ਮੇਰੇ ਨਾਲ ਮਤਲਬ ਕਦਮ ਨਾਲ ਕਦਮ ਲਾ ਕੇ ਚੱਲਣ ਨੂੰ ਸ਼ਾਇਦ ਤਿਆਰ ਨਹੀਂ ਹੈ। ਕਿਉਂਕਿ ਟਕਸਾਲੀ ਭਾਜਪਾ ਹੀ ਇਸ ਗੱਲ ਤੋਂ ਹੀ ਔਖੇ ਹੋ ਗਏ ਸੀ ਪਹਿਲੇ ਦਿਨ ਕਿ ਕੋਈ ਬਾਹਰਲਾ ਬੰਦਾ ਜਿਹੜਾ ਕਾਂਗਰਸ ਦਾ ਵੀ ਪ੍ਰਧਾਨ ਰਿਹਾ ਹੋਇਆ, ਉਹ ਕਿਉਂ ਸਾਡੇ ਸਿਰ ਤੇ ਬਿਠਾ ਦਿੱਤਾ ਗਿਆ। ਇੱਥੋਂ ਤੱਕ ਕਿ ਜਿਹੜੇ ਸਾਬਕਾ ਪ੍ਰਧਾਨ ਨੇ ਅਸ਼ਵਨੀ ਸ਼ਰਮਾ, ਉਹ ਤੇ ਜਦੋਂ ਤਾਜਪੋਸ਼ੀ ਹੋਈ ਉਹਨਾਂ ਦੀ ਪ੍ਰਧਾਨਗੀ ਦੇ ਤੌਰ ਤੇ ਭਾਜਪਾ ਦੇ ਦਫ਼ਤਰ 'ਚ ਕਿਸੇ ਨੇ ਦੇਖੇ ਹੋਣਾ, ਅਸੀਂ ਤਾਂ ਨਹੀਂ ਦੇਖੇ, ਅਸੀਂ ਕਵਰ ਕੀਤਾ ਉਦੋਂ, ਅਸੀਂ ਤਾਂ ਦੇਖੇ ਨਹੀਂ।
ਰਸਮ ਹੁੰਦੀ ਹੈ ਵੀ ਇੱਕ ਪ੍ਰਧਾਨ ਜਿਹੜਾ ਹੁੰਦਾ, ਜਿਹੜੇ ਨਵੇਂ ਸਾਬਕਾ ਪ੍ਰਧਾਨ ਹੁੰਦਾ, ਉਹ ਜਿਹੜਾ ਨਵਾਂ ਪ੍ਰਧਾਨ ਚੁਣਿਆ ਜਾਂਦਾ, ਉਹਨੂੰ ਉਹਦੀ ਜਗ੍ਹਾ 'ਤੇ ਬਿਠਾ ਕੇ ਆਉਂਦਾ, ਉਹਦੀ ਗੱਦੀ 'ਤੇ ਬਿਠਾ ਕੇ ਆਉਂਦਾ, ਪਰ ਉਹ ਵੀ ਦੇਖਣ ਨੂੰ ਨਹੀਂ ਮਿਲੇ ਹੈਗੇ ਉੱਥੇ।
ਉਦੋਂ ਵੀ ਇਹ ਕਾਰਨ ਕਈ ਭਾਜਪਾ ਲੀਡਰਾਂ ਨੇ ਦੱਸਿਆ ਕਿ ਉਹਨਾਂ ਦੀ ਸਿਹਤ ਠੀਕ ਨਹੀਂ ਜਾਂ ਕੋਈ ਨਿੱਜੀ ਰੁਝੇਵੇਂ ਨੇ, ਕੋਈ ਪਰਿਵਾਰਕ ਰੁਝੇਵੇਂ ਨੇ, ਇਸ ਕਰਕੇ ਨਹੀਂ ਉਹ ਆ ਸਕੇ। ਪਰ ਇਹ ਸਾਰਾ ਪੋਲੀਟੀਕਲ ਤੌਰ ਦੇ ਉੱਤੇ ਕੀ ਕਾਰਨ ਰਹੇ ਸਭ ਨੂੰ ਪਤਾ ਹੈ। ਇਸੇ ਤਰ੍ਹਾਂ ਇਕੱਲਾ ਉਹਨਾਂ ਦਾ ਨਾਮ ਨਹੀਂ, ਉਹ ਤਾਂ ਉਦਾਹਰਨ ਤਾਂ ਦਿੱਤੀ ਹੈ ਕਿਉਂਕਿ ਉਦੋਂ ਸੀਟ ਛੱਡ ਰਹੇ ਸੀ। ਹੋਰ ਬਹੁਤ ਸਾਰੇ ਭਾਜਪਾ ਦੇ ਲੀਡਰ ਹੈ ਜਿਹੜੇ ਸ਼ਾਇਦ ਖੁਸ਼ ਨਹੀਂ ਪ੍ਰਧਾਨਗੀ ਹੇਠ ਚੱਲਣ ਦੇ ਸੁਨੀਲ ਜਾਖੜ ਦੇ, ਤੇ ਕਹਿੰਦੇ ਉਹ ਪਹਿਲਾਂ ਹੀ ਦੱਸਿਆ ਹਾਈ ਕਮਾਂਡ ਨੂੰ, ਪਰ ਹਾਈ ਕਮਾਂਡ ਨੇ ਕਹਿੰਦੇ ਅਸਤੀਫਾ ਮਨਜ਼ੂਰ ਕਰਨਾ ਤਾਂ ਦੂਰ ਦੀ ਗੱਲ, ਉਹਨਾਂ ਨੇ ਸੁਨੀਲ ਜਾਖੜ ਨੂੰ ਕਹਿ ਦਿੱਤਾ ਕਿ ਨਹੀਂ, ਤੁਹਾਡੀ ਪ੍ਰਧਾਨਗੀ ਹੇਠ ਚੱਲੇਗਾ ਪੰਜਾਬ ਸੂਬਾ। ਚੋਣਾਂ ਦੇ ਵਿੱਚ ਸਾਡਾ ਜਿਹੜਾ ਵੋਟ ਬੈਂਕ ਹੈ 2024 ਦਾ, ਉਹ ਵੀ ਵਧਿਆ ਔਰ ਸਾਨੂੰ ਨਾਰਾਜ਼ ਹੋਣ ਦੀ ਲੋੜ ਨਹੀਂ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੌਲੀ ਹੌਲੀ ਹੋਰ ਗਰੋਥ ਕਰਾਂਗੇ ਵੋਟਾਂ ਦੇ ਤੌਰ ਦੇ ਉੱਤੇ, VOTING ਦੇ ਰੂਪ ਦੇ ਵਿੱਚ, ਤੇ ਤੁਸੀਂ ਜਾ ਕੇ ਕਮਾਂਡ ਸੰਭਾਲੋ। ਫਿਰ ਸੁਨੀਲ ਜਾਖੜ ਵਿਦੇਸ਼ ਵੀ ਜਾਂਦੇ ਆ ਆਪਣੇ ਪਰਿਵਾਰਕ ਨਿੱਜੀ ਰੁਝੇਵਿਆਂ ਦੇ ਕਰਕੇ। ਬਹੁਤ ਸਾਰੀਆਂ ਟਿੱਪਣੀਆਂ ਜਿੱਥੇ ਉਹਨਾਂ ਦੀਆਂ ਆਉਣੀਆਂ ਬਣਦੀਆਂ ਸੀ ਉਹ ਖੁੱਲ੍ਹ ਕੇ ਨਹੀਂ ਆਈਆਂ, ਨਾ ਪ੍ਰੈਸ ਕਾਨਫਰੰਸ ਹੋਈ, ਹੋਰ ਲੀਡਰ ਕਰਦੇ ਸੀ।
ਜਿਹੜੇ ਵੀ ਸਟੈਂਡ ਲੈਣੇ ਹੁੰਦੇ ਸੀ ਭਾਜਪਾ ਨੇ ਆਪਣੇ ਪੱਧਰ ਤੇ, ਇੱਥੋਂ ਤੱਕ ਕਿ ਉਹਨਾਂ ਦੀ ਆਪਣੀ ਜਿਹੜੀ ਇੱਕ ਮੁਹਿੰਮ ਭਾਜਪਾ ਦੀ ਤੇ ਕਈ ਸਮਾਗਮ ਹੋਏ, ਕਈ ਮੁਹਿੰਮਾਂ ਚਲਾਈਆਂ, ਉਸ ਵਿੱਚ ਉਹਨਾਂ ਦੀ ਸ਼ਮੂਲੀਅਤ ਘੱਟ ਦੇਖੀ ਗਈ। ਉਹ ਕਾਰਨ ਜੇ ਇੱਕ ਪੱਧਰ ਦੇ ਉੱਤੇ ਮੰਨ ਵੀ ਲਿਆ ਜਾਵੇ ਕਿ ਉਹ ਬਿਜੀ ਸਨ, ਉਹ ਵਿਅਸਤ ਸਨ ਆਪਣੇ ਕੰਮਾਂ ਕਾਰਾਂ ਦੇ ਵਿੱਚ, ਆਪਣੇ ਪਰਿਵਾਰਕ ਨਿੱਜੀ ਰੁਝੇਵਿਆਂ ਦੇ ਕਰਕੇ ਵੀ ਉਹ ਤਾਂ ਨਹੀਂ ਆਏ, ਉਹ ਵੱਖਰੀ ਗੱਲ ਹੈ। ਪਰ ਹੁਣ ਬੀਤੇ ਦਿਨ ਵੀ ਜਿਹੜੀ ਇੱਕ ਕਹਿੰਦੇ ਕਿ ਬੈਠਕ ਹੋਣੀ ਸੀ, ਉੱਥੇ ਵੀ ਭਾਜਪਾ ਦੇ ਲੀਡਰਾਂ ਨੇ ਫੋਨ ਲਾਇਆ ਕਿ ਪ੍ਰਧਾਨ ਸਾਹਿਬ ਤੁਸੀਂ ਕਿੱਥੇ ਰਹਿ ਗਏ, ਆਏ ਨਹੀਂ, ਤੇ ਉਹ ਅੱਗੋਂ ਕਹਿੰਦੇ ਕਿ ਨਹੀਂ ਮੈਂ ਆ ਨਹੀਂ ਸਕਦਾ। ਇਹ ਗੱਲਾਂ ਪਤਾ ਲੱਗਦੀਆਂ ਨੇ। ਹੁਣ ਜਦੋਂ ਖਬਰਾਂ ਛਪ ਗਈਆਂ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ, ਤੇ ਇਸ ਗੱਲ ਦੇ ਉੱਤੇ ਅਨਿਲ ਸਰੀਨ ਜਿਹੜੇ ਭਾਜਪਾ ਦੇ ਸੂਬੇ ਦੇ ਜਨਰਲ ਸਕੱਤਰ ਨੇ, ਉਹ ਬਿਆਨ ਦਿੰਦੇ ਆ, ਸਾਡੀ ਵੀ ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਕਿ ਕੋਰੀ ਅਫਵਾਹ ਹੈ, ਟੋਟਲੀ ਅਫਵਾਹ ਹੈ, ਇਹ ਵਿਰੋਧੀਆਂ ਦੀ ਬੁਖਲਾਹਟ ਹੈ, ਉਸ ਦੇ ਵਿੱਚੋਂ ਦਿੱਤੀ ਗਈ ਇਹ ਬਿਆਨਬਾਜ਼ੀ ਚੱਲ ਰਹੀ ਹੈ, ਇਹ ਚਾਲਾਂ ਚੱਲ ਰਹੀਆਂ, ਮੀਡੀਆ ਵਿੱਚ ਜਿਹੜੀਆਂ ਖਬਰਾਂ ਛਪ ਰਹੀਆਂ, ਇਹ ਸੱਚ ਦੇ ਨੇੜੇ ਨਹੀਂ, ਇਹ ਸਭ ਕੁਝ ਠੀਕ ਨਹੀਂ ਹੈ। ਹਾਲਾਂਕਿ ਇਸ ਮਾਮਲੇ ਦੇ ਵਿੱਚ ਜਿਹੜੇ ਟ੍ਰਿਬਿਊਨ ਸਮੂਹ ਦੇ ਸੀਨੀਅਰ ਪੱਤਰਕਾਰ ਨੇ ਜਪਿੰਦਰਜੀਤ ਸਿੰਘ, ਉਹਨਾਂ ਨੇ ਜਦੋਂ ਸੰਪਰਕ ਕੀਤਾ ਤੇ ਉਹ ਸੰਪਰਕ ਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ, ਸੁਨੀਲ ਜਾਖੜ ਨੇ ਕੋਈ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਉਹ ਕਹਿੰਦੇ ਕਿ ਇਸ ਬਾਰੇ ਪਾਰਟੀ ਦਾ ਅੰਦਰੂਨੀ ਮਸਲਾ ਹੈ, ਨਾ ਤਾਂ ਉਹਨਾਂ ਨੇ ਹਾਂ ਕੀਤੀ ਹੈ ਕਿ ਹਾਂ ਅਸਤੀਫਾ ਦਿੱਤਾ ਤੇ ਨਾ ਨਾ ਕੀਤੀ ਹੈ।
ਪਰ ਉਹ ਕਹਿ ਵੀ ਸਕਦੇ ਸੀ ਨਾ ਵੀ ਜੇ ਅਸਤੀਫਾ ਮੰਨ ਲਓ ਨਹੀਂ ਦਿੱਤਾ ਤਾਂ ਕਹਿ ਸਕਦੇ ਸੀ ਵੀ ਇਹ ਗੱਲ ਝੂਠ ਹੈ, ਕੋਰਾ ਝੂਠ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਇਹ ਤਾਂ ਹੁਣ ਦੂਜੇ ਭਾਜਪਾ ਦੇ ਜਿਹੜੇ ਜਨਰਲ ਸਕੱਤਰ ਨੇ ਅਨਿਲ ਸਰੀਨ, ਉਹ ਕਹਿ ਰਹੇ ਨੇ ਨਾ, ਸਰੀਨ ਸਾਹਿਬ, ਸੁਨੀਲ ਜਾਖੜ ਨੇ ਨਹੀਂ ਕਿਹਾ, ਔਰ ਇਹ ਕਿਹਾ ਕਿ ਪਾਰਟੀ ਦੇ ਅੰਦਰੂਨੀ ਮਸਲਾ ਹੈ, ਔਰ ਨਾਲ ਇਹ ਕਿ ਇਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਸ਼ਾਮ ਤੱਕ ਬਿਆਨ ਨਾ ਆਉਣਾ, ਜਦੋਂ ਤੱਕ ਅਸੀਂ ਵੀ ਗੱਲ ਕਰ ਰਹੇ ਹਾਂ, ਤਾਂ ਉਹ ਬਿਆਨ ਨਹੀਂ ਆਇਆ ਤਾਂ ਇਸ ਦਾ ਮਤਲਬ ਇੱਕ ਸਾਫ਼ ਹੈ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਅੰਦਰ ਗੱਲ ਹੋਈ ਹੈ। ਜਿਵੇਂ ਭਾਜਪਾ ਦੀ ਕੋਈ ਲੀਡਰਸ਼ਿਪ ਸ਼ਾਇਦ ਉਹਨਾਂ ਨਾਲ ਚੱਲਣ ਨੂੰ ਤਿਆਰ ਨਾ ਹੋਵੇ। ਇੱਥੋਂ ਤੱਕ ਇੱਕ ਗੱਲ ਤਾਂ ਰਵਨੀਤ ਸਿੰਘ ਬਿੱਟੂ ਦੀ ਵੀ ਵਾਰ-ਵਾਰ ਚਰਚਾ 'ਚ, ਹਾਲਾਂਕਿ ਇਸ ਗੱਲ ਦੇ ਉੱਤੇ ਵੀ ਇਸ ਨੂੰ ਵੀ ਕੋਰਾ ਝੂਠ ਦੱਸਿਆ ਹੈ ਭਾਜਪਾ ਦੇ ਜਨਰਲ ਸਕੱਤਰ ਨੇ ਕਿ ਇਹ ਵੀ ਗੱਲ ਠੀਕ ਨਹੀਂ ਹੈ ਕਿ ਰਵਨੀਤ ਬਿੱਟੂ ਤੋਂ ਕਿਸੇ ਤਰ੍ਹਾਂ ਦੀ ਕਿਸੇ ਨੂੰ ਕੋਈ ਨਾਰਾਜ਼ਗੀ ਨਹੀਂ ਹੈ, ਕਿਉਂਕਿ ਉਹਨਾਂ ਦੇ ਹਾਰਨ ਤੋਂ ਬਾਅਦ ਵੀ ਉਹਨਾਂ ਨੂੰ ਕੇਂਦਰੀ ਮੰਤਰੀ ਬਣਾ ਦਿੱਤਾ ਗਿਆ, ਰਾਜ ਸਭਾ ਮੈਂਬਰ ਉਹਨਾਂ ਨੂੰ ਰਾਜਸਥਾਨ ਤੋਂ ਬਣਾ ਦਿੱਤਾ ਗਿਆ। ਕਹਿੰਦੇ ਕਿ ਹੋ ਸਕਦਾ ਸੁਨੀਲ ਜਾਖੜ ਨੂੰ ਇਹ ਇਤਰਾਜ਼ ਹੋਵੇ ਤੇ ਤਾਂ ਖਫਾ ਨੇ, ਪਰ ਇਹ ਕਾਰਨ ਮੰਨ ਵੀ ਲਿਆ ਜਾਵੇ ਕਿ ਠੋਸ ਰੂਪ 'ਚ ਸਿੱਧੇ ਤੌਰ ਦੇ ਉੱਤੇ ਠੀਕ ਨਹੀਂ ਹੈ। ਪਰ ਸੁਨੀਲ ਜਾਖੜ ਜਿਹੜੇ ਕਿ ਜੁਲਾਈ ਮਹੀਨੇ ਦੀ ਗੱਲ ਦੱਸੀ ਜਾ ਰਹੀ ਹੈ ਕਿ ਉਦੋਂ ਤੋਂ ਹੀ ਕਿਹਾ ਸੀ ਹਾਈ ਕਮਾਂਡ ਨੂੰ ਕਿ ਮੈਂ ਇਹ ਜ਼ਿੰਮੇਵਾਰੀ ਅੱਗੇ ਨਹੀਂ ਚਲਾ ਸਕਦਾ, ਨਿਭਾ ਸਕਦਾ, ਤੁਸੀਂ ਕਿਸੇ ਹੋਰ ਨੂੰ ਜ਼ਿੰਮੇਵਾਰੀ ਸੌਂਪੋ। ਪਹਿਲਾਂ ਉਹਨਾਂ ਨੇ ਮਿਲ ਕੇ ਜਦੋਂ ਇਹ ਗੱਲ ਕੀਤੀ ਤਾਂ ਫਿਰ ਉਦੋਂ ਤੋਂ ਹੁਣ ਤੱਕ ਜੇ ਗੱਲ ਚੱਲ ਰਹੀ ਹੈ ਤਾਂ ਇਸ ਦੇ ਬਾਰੇ ਕੋਈ ਨਾ ਕੋਈ ਗੱਲ ਤੇ ਅੰਦਰ ਹੋਈ ਹੈ, ਜਿਸ ਦੇ ਕਰਕੇ ਅਸਤੀਫੇ ਦੀਆਂ ਗੱਲਾਂ ਹੋ ਰਹੀਆਂ ਨੇ। ਜੇਕਰ ਅਸਤੀਫੇ ਦੀ ਗੱਲ ਨਾ ਹੋਈ ਹੁੰਦੀ ਤਾਂ ਇੰਨੇ ਵੱਡੇ ਪੱਧਰ ਦੇ ਉੱਤੇ ਚਰਚਾ ਨਹੀਂ ਸੀ ਹੋਣੀ। ਇੰਨੀ ਜ਼ਿਆਦਾ ਤਾਂ ਚਰਚਾ ਸੁਨੀਲ ਜਾਖੜ ਦੇ ਕਿਸੇ ਪੰਜਾਬ ਬਾਰੇ ਲਏ ਸਟੈਂਡ ਤੇ ਨਹੀਂ ਹੋਈ ਜਿੰਨੀ ਉਹਨਾਂ ਦੇ ਅਸਤੀਫੇ ਤੇ ਹੋ ਰਹੀ ਹੈ। ਉਹ ਇਸੇ ਕਰਕੇ ਹੋ ਰਹੀ ਹੈ ਕਿ ਕੋਈ ਨਾ ਕੁਝ ਤੇ ਅੰਦਰ ਹੋਇਆ ਹੈ। ਪਰ ਅਸਤੀਫਾ ਦਿੱਤਾ ਹੈ ਕਿ ਨਹੀਂ ਦਿੱਤਾ, ਇਸ ਦੇ ਉੱਤੇ ਭਾਜਪਾ ਦੇ ਸੂਬਾ ਜਨਰਲ ਸਕੱਤਰ ਨੇ ਕਹਿ ਦਿੱਤਾ ਕਿ ਕੋਰਾ ਝੂਠ ਹੈ, ਅਫਵਾਹ ਹੈ, ਇਹ ਵਿਰੋਧੀਆਂ ਦੀ ਚਾਲ ਹੈ।
ਕਿ ਭਾਜਪਾ ਦੀ ਜਿਹੜੀ ਲੀਡਰਸ਼ਿਪ ਹੈ ਕਿ ਇੱਕਮਿੱਕ ਰਹਿ ਨਾ ਸਕੇ, ਇਸ ਕਰਕੇ ਤੋੜਨ ਫੋੜਨ ਦੀਆਂ ਗੱਲਾਂ ਹੋ ਰਹੀਆਂ, ਇਸ ਤਰ੍ਹਾਂ ਦੀ ਉਹਨਾਂ ਨੇ ਦਲੀਲਾਂ ਦੇ ਦਿੱਤੀਆਂ। ਪਰ ਖੁਦ ਸੂਬਾ ਪ੍ਰਧਾਨ ਭਾਜਪਾ ਦੇ ਸੁਨੀਲ ਜਾਖੜ ਨੇ ਇਸ ਦੇ ਉੱਤੇ ਟਿੱਪਣੀ ਕਰਨ ਦੇ ਉੱਤੋਂ ਹੀ ਟਾਲਾ ਵੱਟ ਲਿਆ, ਪਾਸਾ ਵੱਟ ਲਿਆ ਕਿ ਨਾ ਤਾਂ ਇਹ ਦੱਸਣਾ ਅਸੀਂ ਮੀਡੀਆ ਨੂੰ ਕਿ ਅਸਤੀਫਾ ਦਿੱਤਾ ਹੈ ਤੇ ਨਾ ਇਹ ਦੱਸਣਾ ਕਿ ਅਸਤੀਫਾ ਨਹੀਂ ਦਿੱਤਾ। ਪਰ ਹੁਣ ਇਹ ਉਹਨਾਂ ਦੀ ਸਥਿਤੀ ਸਪਸ਼ਟ ਕਰਨ ਵਾਲੀ ਹੋਣੀ ਸੀ, ਉੱਥੇ ਹੀ ਵਿਰਾਮ ਲੱਗ ਜਾਣਾ ਸੀ, ਉੱਥੇ ਹੀ ਚਰਚਾ ਬੰਦ ਹੋ ਜਾਣੀ ਸੀ ਜੇ ਸੁਨੀਲ ਜਾਖੜ ਸਾਹਿਬ ਕਹਿ ਦਿੰਦੇ ਕਿ ਮੈਂ ਕੋਈ ਅਸਤੀਫਾ ਨਹੀਂ ਦਿੱਤਾ, ਅਸੀਂ ਪਾਰਟੀ ਦੇ ਨਾਲ ਖੜ੍ਹੇ ਹਾਂ ਔਰ ਮਜ਼ਬੂਤੀ ਦੇ ਨਾਲ ਅੱਗੇ ਚੱਲਾਂਗੇ। ਹਾਲਾਂਕਿ ਆਮ ਤੌਰ 'ਤੇ ਇੱਕ ਚਰਚਾ ਹੁੰਦੀ ਹੈ ਕਿ ਜਦੋਂ ਕਾਂਗਰਸ ਦੇ ਵਿੱਚ ਵੀ ਹੁੰਦੇ ਸੀ ਅਸਤੀਫਾ, ਉਹਨਾਂ ਨੇ ਇਕੱਲਾ ਇਸ ਵਾਰੀ ਚਰਚਾ ਨਹੀਂ ਹੋਈ, ਦੋ ਵਾਰੀ ਉਦੋਂ ਵੀ ਦਿੱਤਾ ਸੀ ਅਸਤੀਫਾ। ਇੱਕ ਵਾਰੀ ਤਾਂ ਖਲਾਰਾ ਇੰਨਾ ਪੈ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਨੇ ਜਿਹੜਾ ਅਸਤੀਫਾ ਹੈ ਉਹ ਅਸਤੀਫਾ ਜਿਹੜਾ ਉੱਥੇ ਹੀ ਆਪਣੀ ਜੇਬ ਦੇ ਵਿੱਚ ਪਾ ਲਿਆ ਜਾਂ ਪਾੜ ਦਿੱਤਾ, ਇਸ ਤਰ੍ਹਾਂ ਦੀ ਚਰਚਾ ਵੀ ਹੋਈ ਸੀ। ਉਹ ਕਿੰਨੀ ਵੱਡੀ ਖਲਬਲੀ ਮਚੀ ਸੀ। ਉਸ ਤੋਂ ਬਾਅਦ ਉਹ ਮੁੱਢ ਐਸਾ ਬੰਨਿਆ ਕਿ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਦੀਆਂ ਆਪਦੀਆਂ ਚੂਲਾਂ ਹਿੱਲਣ ਲੱਗ ਗਈਆਂ। ਸੁਖਜਿੰਦਰ ਰੰਧਾਵਾ ਦੇ ਨਾਲ ਜਦੋਂ ਅਸਤੀਫਾ ਦਿੱਤਾ ਗਿਆ, ਇੱਕ ਵਾਰੀ ਉਦੋਂ ਦਿੱਤਾ ਗਿਆ, ਇੱਕ ਵਾਰੀ ਜਦੋਂ ਗੁਰਦਾਸਪੁਰ ਤੋਂ ਸਨੀ ਦਿਓਲ ਤੋਂ ਚੋਣ ਹਾਰੇ ਉਦੋਂ ਅਸਤੀਫਾ ਦਿੱਤਾ ਗਿਆ। ਤੇ ਸਾਰੀਆਂ ਗੱਲਾਂ ਅਸਤੀਫੇ ਦੀਆਂ ਸੁਨੀਲ ਜਾਖੜ ਨਾਲ ਪਹਿਲੀ ਵਾਰੀ ਨਹੀਂ ਜੁੜੀਆਂ, ਪਰ ਉਦੋਂ ਤੋਂ ਜਿਹੜੀਆਂ ਗੱਲਾਂ ਸੀ ਅੰਦਰ ਖਾਤੇ ਹੁੰਦੀਆਂ ਸੀ, ਉਹ ਬਾਹਰ ਆ ਜਾਂਦੀਆਂ ਸੀ। ਉਦੋਂ ਵੀ ਅੰਦਰ ਅੰਦਰ ਹੀ ਗੱਲ ਹੋਈ ਸੀ, ਪਰ ਇੱਕ ਮੀਡੀਆ ਦੇ ਵਿੱਚ ਆਪਣੇ ਜਿਹੜੇ ਸੀਨੀਅਰ ਪੱਤਰਕਾਰ ਨੇ ਜਗਤਾਰ ਸਿੰਘ ਭੁੱਲਰ ਜੀ, ਉਹਨਾਂ ਦੀ ਰਿਪੋਰਟ ਨੇ ਸਭ ਕੁਝ ਦੱਸ ਦਿੱਤਾ ਸੀ ਬਾਹਰ ਆ ਕੇ ਵੀ ਆਹ ਆ ਅੰਦਰ ਗੱਲ ਹੋ ਗਈ ਹੈ, ਕੈਪਟਨ ਅਮਰਿੰਦਰ ਸਿੰਘ ਦੇ ਕੋਲ ਕਿਸ ਕਿਸ ਨੇ ਅਸਤੀਫਾ ਦਿੱਤਾ। ਉਦੋਂ ਵੀ ਅੰਦਰ ਖਾਤੇ ਗੱਲ ਰਹਿ ਜਾਣੀ ਸੀ ਜੇ ਕਿਤੇ ਬਾਹਰ ਨਾ ਆਉਂਦੀ। ਉਹ ਤੇ ਸਾਡੇ ਭਰੋਸੇਯੋਗ ਸੂਤਰਾਂ ਦੇ ਕਰਕੇ ਕਈ ਵਾਰੀ ਖਬਰਾਂ ਸਮੇਂ ਤੋਂ ਪਹਿਲਾਂ ਜਦੋਂ ਬਾਹਰ ਆਉਂਦੀਆਂ ਨੇ ਤਾਂ ਫਿਰ ਉਹ ਲੁਕੀ ਛੁਪੀ ਨਹੀਂ ਗੱਲ ਰਹਿੰਦੀ, ਫਿਰ ਸਾਰੇ ਉਸ ਦੇ ਉੱਤੇ ਪੁਸ਼ਟੀ ਕਰ ਦਿੰਦੇ ਆ। ਇੱਕ ਤੇ ਉਹ ਉਦੋਂ ਐਪੀਸੋਡ ਹੋਇਆ। ਫਿਰ ਉਸ ਤੋਂ ਬਾਅਦ ਜਿਹੜਾ ਹੁਣ ਭਾਜਪਾ ਦੇ ਅੰਦਰ ਰਹਿ ਕੇ ਉਹਨਾਂ ਦੀ ਪ੍ਰਧਾਨਗੀ ਦੇ ਅਸਤੀਫੇ ਦੀ ਗੱਲ ਹੋ ਰਹੀ ਹੈ, ਤੇ ਸ਼ਾਇਦ ਹੁਣ ਸੁਨੀਲ ਜਾਖੜ ਸਾਹਿਬ ਜਦੋਂ ਇੰਨੀ ਚਰਚਾ ਹੋਈ ਗਈ ਹੈ ਤੇ ਸ਼ਾਇਦ ਉਹ ਇੱਕ ਪ੍ਰੈਸ ਕਾਨਫਰੰਸ ਵੀ ਕਰ ਦੇਣ ਜਾਂ ਭਾਜਪਾ ਦੇ ਦਫ਼ਤਰ ਤੋਂ ਇੱਕ ਬਿਆਨ ਜਾਰੀ ਕਰ ਦੇਣ ਜਾਂ ਐਕਸ ਦੇ ਉੱਤੇ ਪੋਸਟ ਪਾ ਦੇਣ ਆਪਣੀ ਕਿ ਜਿਹੜੀ ਵੀ ਚਰਚਾ ਹੁਣ ਤੱਕ ਚੱਲੀ ਗਈ ਹੈ ਉਸ ਦੇ ਵਿੱਚ ਕਿਹਨੇ ਕਿਹਨੇ ਝੂਠ ਬੋਲਿਆ, ਕਿਹੜਾ ਸੱਚ ਬੋਲ ਰਿਹਾ, ਸ਼ਾਇਦ ਉਹ ਦੱਸਣ ਤੇ ਉਸ ਤੋਂ ਬਾਅਦ ਸਥਿਤੀ ਜ਼ਿਆਦਾ ਸਪਸ਼ਟ ਹੋਵੇਗੀ। ਪਰ ਇਹ ਗੱਲ ਪੱਕੀ ਹੈ ਕਿ ਹਾਈ ਕਮਾਂਡ ਆ ਜਿਹੜੀ, ਉਹ ਸੁਨੀਲ ਜਾਖੜ ਤੋਂ ਨਾ ਖੁਸ਼ ਨਹੀਂ ਹੈ, ਅਸੰਤੁਸ਼ਟ ਨਹੀਂ ਹੈ, ਉਹ ਸੰਤੁਸ਼ਟ ਹੈ ਤੇ ਇਸੇ ਕਰਕੇ ਉਹਨਾਂ ਨੇ ਇਹਨਾਂ ਨੂੰ ਤੋਰਿਆ ਹੋਇਆ, ਅੱਗੇ ਲਾਇਆ ਹੋਇਆ ਪ੍ਰਧਾਨ ਦੇ ਤੌਰ ਦੇ ਉੱਤੇ। ਨਹੀਂ ਤਾਂ ਇਹ ਵੀ ਸੋਚ ਸਕਦੇ ਸੀ ਕਿ ਸੀਨੀਅਰਟੀ ਬੇਸ ਦੇ ਉੱਤੇ ਜਿਹੜੇ ਬਹੁਤ ਪੁਰਾਣੇ ਲੀਡਰ ਨੇ, ਜਿਹੜੇ ਕਾਂਗਰਸ ਵਿੱਚੋਂ ਵੀ ਮੰਨ ਲਓ ਆਏ ਨੇ, ਹਾਲਾਂਕਿ ਸੁਨੀਲ ਜਾਖੜ ਤਾਂ ਉਹਨਾਂ ਲੀਡਰਾਂ ਵਿੱਚੋਂ ਨੇ ਜਿਹੜੇ ਬਹੁਤ ਦੇਰੀ ਨਾਲ ਗਏ। ਕਈ ਲੀਡਰ ਤਾਂ ਉਹ ਨੇ ਜਿਹੜੇ ਕਾਂਗਰਸ 'ਚ ਵੀ ਪਰਤੇ ਆਏ ਵਾਪਸ, ਉਹ ਉਹਨਾਂ ਤੋਂ ਪਹਿਲਾਂ ਗਏ ਸੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ, ਉਹਨਾਂ ਨੂੰ ਵੀ ਲਾਇਆ ਜਾ ਸਕਦਾ ਸੀ, ਪਰ ਨਹੀਂ, ਹਾਈ ਕਮਾਂਡ ਨੇ ਭਰੋਸਾ ਕਿਸ ਤੇ ਕੀਤਾ? ਸੁਨੀਲ ਜਾਖੜ ਸਾਹਿਬ ਤੇ। ਤਾਂ ਹੁਣ ਉਹ ਭਰੋਸਾ ਹਾਈ ਕਮਾਂਡ ਦੀ ਨਜ਼ਰ ਦੇ ਵਿੱਚ ਤਾਂ ਕਾਇਮ ਹੈ, ਪਰ ਇੱਥੋਂ ਵਾਲੇ ਕਈ ਜਿਹੜੇ ਭਾਜਪਾ ਦੇ ਲੀਡਰ ਹੈ, ਹੋ ਸਕਦਾ ਉਹਨਾਂ ਦੇ ਢਿੱਡ 'ਚ ਪੀੜ ਹੋਵੇ ਸੁਨੀਲ ਜਾਖੜ ਨੂੰ ਲੈ ਕੇ, ਤੇ ਇਸੇ ਕਰਕੇ ਕਈ ਵਾਰੀ ਤਾਲ ਨਾਲ ਤਾਲ ਨਹੀਂ ਮਿਲਦੀ, ਤਾਂ ਫਿਰ ਲੀਡਰਸ਼ਿਪ ਦੇ ਵਿੱਚ ਜਿਹੜੀ ਆ ਉਹ ਇੱਕ ਧੜਾ ਬਣ ਜਾਂਦਾ। ਇੱਕ ਪਾਰਟੀ 'ਚ ਨਹੀਂ ਹੈ, ਸਾਰੀਆਂ ਪਾਰਟੀਆਂ 'ਚ ਹੈ। aam aadmi party 'ਚ ਵੀ ਅੱਜ ਕੱਲ੍ਹ ਚਰਚੇ ਨੇ ਕਿ ਕੌਣ ਕਿੱਥੋਂ ਕਿਸ ਨੂੰ ਕਿਵੇਂ ਚਲਾਇਆ ਜਾ ਰਿਹਾ।
ਕਿਸ ਨੂੰ ਇਨਸਿਕਿਉਰਿਟੀ ਫੀਲ ਹੋ ਰਹੀ ਹੈ ਤੇ ਕਿਹੜਾ ਸਿਕਿਉਰਿਟੀ ਦੇ ਵਿੱਚ ਹੈ। ਤੇ ਕਾਂਗਰਸ ਵੇਲੇ ਤੇ ਖਲਾਰਾ ਪਿਆ ਹੀ ਰਹਿੰਦਾ, ਉਹਦਾ ਤਾਂ ਕਹਿਣਾ ਹੀ ਕੀ ਹੈ। ਤੇ ਹੁਣ ਭਾਜਪਾ ਵਿੱਚ ਇਹ ਕਦੇ ਦੇਖਣ ਨੂੰ ਗੱਲ ਨਹੀਂ ਸੀ ਮਿਲੀ, ਪਰ ਇਸ ਵਾਰੀ ਜਿਹੜੀ ਦੇਖਣ ਨੂੰ ਮਿਲ ਰਹੀ ਹੈ, ਇਸੇ ਕਰਕੇ ਚਰਚਾ ਦਾ ਵਿਸ਼ਾ ਬਣ ਗਈ ਹੈ। ਪਰ ਸੱਚ ਕੀ ਹੈ, ਇਹ ਖੁਦ ਸੁਨੀਲ ਜਾਖੜ ਦੱਸਣ ਤਾਂ ਬਿਹਤਰ ਹੋਵੇਗਾ।
ਰਵਨੀਤ ਬਿੱਟੂ ਵਾਲਾ ਕੀ ਮਸਲਾ ਹੈਗਾ?
ਰਵਨੀਤ ਬਿੱਟੂ ਵਾਲਾ ਕੇਸ ਦੇ ਨਾਲ ਤੇ ਇਹ ਜੋੜਿਆ ਜਾ ਰਿਹਾ ਕਿ ਉਹਨਾਂ ਨੇ ਜਿਹੜੀ ਇੱਕ ਆਡੀਓ ਵੀ ਉਦੋਂ ਵਾਇਰਲ ਹੋਈ ਸੀ, ਜਿਸ ਦੇ ਵਿੱਚ ਉਹ ਇਸ ਤਰੀਕੇ ਨਾਲ ਬੋਲਦੇ ਦਿਖਾਈ ਦੇ ਰਹੇ ਆ ਸਿਮਰਜੀਤ ਬੈਂਸ ਦੇ ਨਾਲ, ਜਿਹੜੀ ਕਥਿਤ ਆਡੀਓ, ਹਾਲਾਂਕਿ ਰਵਨੀਤ ਬਿੱਟੂ ਨੇ ਕਿਹਾ ਕਿ ਆਡੀਓ ਹੀ ਮੇਰੀ ਨਹੀਂ ਹੈ ਜਾਂ ਇਹਨੂੰ ਮੰਨਣ ਤੋਂ ਇਨਕਾਰ ਕਰ ਦਿੱਤਾ, ਪਰ ਸਿਮਰਜੀਤ ਸਿੰਘ ਬੈਂਸ ਨੇ ਆਪਣੀ ਭੜਾਸ ਕੱਢ ਲਈ ਆਡੀਓ ਵਾਇਰਲ ਕਰਕੇ।
ਦਰਸ਼ਕਾਂ ਨੂੰ ਯਾਦ ਕਰਾ ਦਿਓ ਵੀ ਉਹ ਗੱਲ ਕੀ ਕਹੀ ਸੀ ਉਹਨਾਂ ਨੇ।
ਉਸ ਦੇ ਵਿੱਚ ਤਾਂ ਉਹ ਇਸ ਤਰ੍ਹਾਂ ਸ਼ਬਦ ਵਰਤ ਰਹੇ ਸੀ ਕਿ ਉਹ ਕਹਿੰਦੇ ਕਿ ਹਰੇਕ ਪਾਰਟੀ ਦਾ ਵੀ ਇੱਧਰ ਵੀ ਭਾਜਪਾ ਵਾਲੇ ਪਾਸੇ ਵੀ ਇਹੀ ਹਾਲ ਹੈ, ਉੱਧਰ ਵੀ ਇਹੀ ਹਾਲ ਹੈ, ਤੁਸੀਂ ਸਾਡੇ ਲਾਓ ਫਲਾਣੀ ਫਲਾਣੀ ਪਾਰਟੀ ਦੇ ਵਿੱਚ ਉਹਨਾਂ ਨਾਲ ਸੰਪਰਕ ਹੁੰਦਾ ਤੇ ਉਹ ਪਾਰਟੀ ਦੇ ਵਿੱਚ ਇੱਕ ਦੂਜੇ ਨੂੰ ਕਿਵੇਂ ਕਿਸ ਨੂੰ ਪੱਟਣਾ, ਕਿੱਧਰ ਲੈ ਕੇ ਜਾਣਾ, ਇਹ ਗੱਲਾਂ ਹੋ ਰਹੀਆਂ ਸੀ। ਔਰ ਜਾਖੜ ਸਾਹਿਬ ਬਾਰੇ ਵੀ ਸ਼ਬਦ ਆ ਜਿਹੜੇ ਇਹ ਨਹੀਂ ਵਰਤੇ ਜਾ ਰਹੇ ਸੀ ਇੱਕ ਪ੍ਰਧਾਨ ਦੇ ਤੌਰ ਦੇ ਉੱਤੇ ਜਾਂ ਫਿਰ ਇੱਕ ਬੜੇ ਅਦਬ ਸਤਿਕਾਰ ਦੇ ਨਾਲ, ਉਹ ਉਹਨਾਂ ਨੇ ਜਿਹੜੇ ਢੰਗ ਨਾਲ ਸ਼ਬਦ ਵਰਤੇ, ਉਹ ਆਡੀਓ ਲੋਕਾਂ ਨੇ ਸੁਣ ਲਈ ਹੋਣੀ ਹੈ, ਸੋਸ਼ਲ ਮੀਡੀਆ ਦੇ ਉੱਤੇ ਪਈ ਹੈ ਅੱਜ ਵੀ, ਤਾਂ ਉਦੋਂ ਵੀ ਉਹਨਾਂ ਦਾ ਇਹ ਗੱਲਾਂ ਨਿਕਲੀਆਂ। ਤੇ ਇਸ ਕਰਕੇ ਉਸ ਨਾਲ ਜੋੜ ਕੇ ਵੇਖਿਆ ਜਾ ਰਿਹਾ ਕਿ ਹੋ ਸਕਦਾ ਸੁਨੀਲ ਜਾਖੜ ਨੂੰ ਉਹਨਾਂ ਨਾਲ ਵੀ ਕਿਸੇ ਤਰ੍ਹਾਂ ਦੀ ਨਾਰਾਜ਼ਗੀ ਹੋਵੇ ਕਿ ਉਹਨਾਂ ਤੋਂ ਵੱਡਾ ਕੱਦ ਉਹਨਾਂ ਦਾ ਕਰ ਦਿੱਤਾ ਗਿਆ ਪੰਜਾਬ ਭਾਜਪਾ ਦੇ ਤਰਫੋਂ, ਕਿਉਂਕਿ ਕੇਂਦਰ ਦੇ ਵਿੱਚ ਉਹਨਾਂ ਨੂੰ ਵਜ਼ੀਰ ਵੀ ਬਣਾਇਆ ਗਿਆ, ਪਰ ਸੁਨੀਲ ਜਾਖੜ ਵਜ਼ੀਰ ਨਹੀਂ ਬਣੇ। ਪਰ ਸੁਨੀਲ ਜਾਖੜ ਦੀ ਉਹਨਾਂ ਨਾਲ ਨਾਰਾਜ਼ਗੀ ਭਾਵੇਂ ਹੋਵੇ ਨਾ ਹੋਵੇ, ਪਰ ਕਈ ਭਾਜਪਾ ਦੇ ਜਿਹੜੇ ਟਕਸਾਲੀ ਲੀਡਰ ਨੇ ਉਹਨਾਂ ਨੂੰ ਜ਼ਰੂਰ ਸੁਨੀਲ ਜਾਖੜ ਤੋਂ ਕਿਸੇ ਨਾ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਹੋ ਸਕਦੀ ਹੈ। ਪਰ ਜਦੋਂ ਹਾਈ ਕਮਾਂਡ ਸੁਨੀਲ ਜਾਖੜ ਤੋਂ ਖੁਸ਼ ਹੈ ਤਾਂ ਫਿਰ ਇੱਥੇ ਵਾਲੇ ਜੋ ਬਹਿ ਕੇ ਮਰਜ਼ੀ ਢੰਡੋਰਾ ਪਿੱਟੀ ਜਾਣ ਜਾਂ ਉਹਨਾਂ ਦੇ ਢਿੱਡ ਪੀੜ ਹੋਈ ਜਾਵੇ, ਫਿਰ ਕੁਝ ਕਰ ਨਹੀਂ ਸਕਦਾ। ਜਦੋਂ ਹਾਈ ਕਮਾਂਡ ਖੁਸ਼ ਹੈ, ਹਾਈ ਕਮਾਂਡ ਕਿਸੇ ਵੀ ਪਾਰਟੀ ਦੀ ਹੋਵੇ, ਚਲਦੀ ਆਖਰਕਾਰ ਉਹਨਾਂ ਦੀ ਹੈ।